ਸਿੰਘਾਂ ਨੂੰ ਇਹ ਖਬਰ ਨਾ ਹੋਈ ਕਿ ਗਵਾਂਢੀ ਹੀ ਸਾਡੀ ਸੂਹ ਦੇਣਗੇ, ਭੇਤ ਦੇ ਦੇਣਗੇ। ਇਉਂ ਗਵਾਂਢੀਆਂ ਨੇ ਚਾਲ ਚੱਲੀ ਹੈ ਸਿੱਖਾਂ ਨੂੰ ਫਸਾਉਣ ਲਈ।
ਉਸੀ ਗਿਰਦ ਛਪ ਦਿਨ ਰਹੇ, ਰਾਤੀ ਆਵੈਂ ਗਰਾਏ।
ਉਸ ਦਿਨ ਕਹਿੰਦੇ ਨੇੜੇ ਹੀ ਦਿਨ ਛੁਪ ਜਾਂਦੇ ਹਨ ਸਨ। ਰਾਤ ਨੂੰ ਕਹਿੰਦੇ ਸਿੰਘ ਆਪੋ ਆਪਣੇ ਘਰਾਂ ਨੂੰ ਜਦੋਂ ਪਰਤੇ ਨੇ ਪਿੰਡਾਂ ਨੂੰ, ਤੇ ਰਾਤ ਦੇ ਵਕਤ ਸਿੰਘ ਘਰ ਆ ਜਾਂਦੇ ਸਨ। ਕਹਿੰਦੇ ਇਹਨਾਂ ਨਿਗਾਹ ਰੱਖੀ।
ਚੌਪਈ। ਜਿਸ ਦਿਨ ਜਿਸ ਨਿਸ ਦਿਵਸ ਸਿੰਘਨ ਕੋ ਹੋਏ, ਸਿੰਘ ਹੋਏ ਇਕੱਤਰ ਨਿਸ ਤੈਂ ਸੋਏ।
ਜਿਸ ਤਰ੍ਹਾਂ ਜਿਸ ਰਾਤ ਦਿਨ ਸਿੰਘਾਂ ਦਾ ਕੋਈ ਆਇਆ ਹੁੰਦਾ, ਸਿੰਘ ਉਸੇ ਰਾਤ ਨੂੰ ਇਕੱਠੇ ਹੁੰਦੇ ਸਨ। ਆਖਦੇ ਨੇ ਸਿੰਘ ਜਿਉਂ ਹੀ ਨਗਰਾਂ ਵਿੱਚ ਆਉਂਦੇ ਤੇ ਉਹ ਆਪਣੇ ਪਰਿਵਾਰਾਂ ਨੂੰ ਮਿਲਦੇ।
ਤੈਂ ਦੁਸ਼ਟਨ ਸਿਲ ਸਿੰਘਨ ਕਰਾਈ, ਇੱਕ ਸੁਲਤਾਨੀ ਪਿੰਡ ਹੀ ਮਾਹੀ।
ਦੁਸ਼ਟਾਂ ਨੇ ਸਿੰਘਾਂ ਦਾ ਸਿੰਘਾਂ ਦੀ ਉੱਥੇ ਖਬਰ ਕਰਵਾ ਦਿੱਤੀ, ਭਾਵ ਮੁਖਬਰੀ ਕਰ ਦਿੱਤੀ ਸਿੰਘਾਂ ਦੀ। ਭੇਦ ਭੇਤ ਦੇ ਦਿੱਤਾ ਤੁਰਕਾਂ ਨੂੰ ਕਿ ਪਿੰਡ ਦੇ ਵਿੱਚ ਇੱਕ ਸੁਲਤਾਨੀਆ ਰਹਿੰਦਾ ਸੀ ਜਿਸ ਨੇ ਭੇਤ ਦਿੱਤਾ ਹੈ।
ਸੋ ਸੇਲੂ ਉਨ ਰਖਿਓ ਬਨਾਏ, ਸਭੀ ਖਬਰ ਦਏ ਜਟਨ ਪਹੁੰਚਾਏ।
ਉਸ ਨੂੰ ਤੁਰਕਾਂ ਨੇ ਸੂਹ ਦੇਣ ਵਾਲਾ ਬਣਾ ਕੇ ਰੱਖਿਆ ਹੋਇਆ ਸੀ। ਜਦੋਂ ਰਾਤ ਨੂੰ ਸਿੰਘ ਇਕੱਠੇ ਹੋਏ ਤਾਂ ਉਹ ਸੁਲਤਾਨੀਏ ਮੁਖਬਰ ਨੇ ਅੱਗੇ ਜਾ ਕੇ ਜਿਹੜੀ ਖਬਰ ਉਹ ਪਹੁੰਚਾ ਦਿੱਤੀ ਲਾਗਲੇ ਪਿੰਡ ਵਾਲਿਆਂ ਨੂੰ।
ਦੇ ਜੱਟ ਆਗੇ ਤੁਰਕਨ ਘਲਾਏ, ਇਮ ਸਿੰਘਨ ਲਈ ਮੌਤ ਤਕਾਏ।
ਉਹ ਜੱਟ ਅੱਗੇ ਤੁਰਕਾਂ ਨੂੰ ਖਬਰ ਭੇਜ ਦਿੰਦੇ ਕਿ ਸਿੰਘ ਅੱਜ ਆਏ ਹੋਏ ਹਨ। ਉਹ ਸਿੰਘਾਂ ਦੀ ਮੌਤ ਤਕਾ ਲਈ ਕਿ ਇਉਂ ਸਿੰਘ ਅੜਕੇ ਆਉਣਗੇ, ਉਦੋਂ ਅਸੀਂ ਮਰਵਾ ਦੇਣਾ ਇਹਨਾਂ ਨੂੰ।
ਦੋਹਰਾ। ਕਹਿਣੇ ਕੋ ਬਹੁਤ ਹਿੰਦੂ, ਕੰਮ ਸੋ ਤੁਰਕ ਕਰਾਏ।
ਭਾਈ ਸਾਹਿਬ ਆਖਦੇ ਨੇ ਕਿ ਕਹਿਣ ਨੂੰ ਤਾਂ ਉਹ ਹਿੰਦੂ ਕਹਾਉਂਦੇ ਸਨ, ਪਰ ਕੰਮ ਤੁਰਕਾਂ ਵਾਲੇ ਕਰਦੇ ਸਨ। ਉਹਨਾਂ ਸਾਰੀ ਖਬਰ ਤੁਰਕਾਂ ਨੂੰ ਦਿੱਤੀ ਹੈ।
ਹਿੰਦੂਆਂ ਨਾ ਹਿੰਦੂ ਫੜ ਦੇਵੈ, ਮਰਵਾਵਹਿ ਸੀਸ ਕਟਵਾਏ।
ਦੇਖੋ ਕਿਤਨਾ ਜ਼ੁਲਮ ਸੀ ਕਿ ਹਿੰਦੂ ਆਪ ਦੇ ਭਰਾ ਨੂੰ, ਆਪ ਦੇ ਸ਼ਰੀਕ ਨੂੰ ਫੜਾ ਕੇ ਮਰਵਾਉਂਦੇ ਸਨ, ਉਹਨਾਂ ਦੇ ਸਿਰ ਕਟਵਾ ਦਿੰਦੇ ਸਨ।
ਚੌਪਈ। ਸਿੰਘਨ ਮੌਤ ਉਤ ਨੇੜੇ ਆਈ, ਸਿੰਘ ਬੜੇ ਕਿਤ ਨਿਸ ਘਰ ਧਾਈ।
ਉਹਨਾਂ ਸਿੰਘਾਂ ਦਾ ਕਾਲ ਕਹਿੰਦੇ ਨੇੜੇ ਆਇਆ ਹੋਇਆ ਸੀ। ਸਿੰਘ ਰਾਤ ਨੂੰ ਕਿਸੇ ਦੇ ਘਰ ਵਿੱਚ ਆ ਵੜੇ ਹਨ।
ਦੁਸ਼ਟ ਸੇਲੂ ਦੇਈ ਸਿੱਲ ਪਹੁੰਚਾਏ, ਆਏ ਤੁਰਕਨ ਲਿਓ ਘੇਰੋ ਪਾਏ।
ਸੇਲੂ ਕਹਿੰਦੇ ਨੇ ਸੂਈਏ ਨੂੰ। ਕਹਿੰਦੇ ਦੁਸ਼ਟ ਸੇਲੂ ਦਈ ਸਿੱਲ ਪਹੁੰਚਾਏ।
ਦੁਸ਼ਟ ਸੂਹੀਏ ਨੇ ਉਸੇ ਵੇਲੇ ਸੂਹ ਖਬਰ ਜਿਹੜੀ ਉਹ ਤੁਰਕਾਂ ਤੱਕ ਪਹੁੰਚਾ ਦਿੱਤੀ ਹੈ। ਰਾਤੋਂ ਰਾਤ ਤੁਰਕਾਂ ਨੇ ਆ ਕੇ ਸਿੰਘਾਂ ਨੂੰ ਘੇਰਾ ਪਾ ਲਿਆ ਹੈ।
ਚਾਰ ਤਰਫ ਤਿਨ ਫੌਜ ਖੜਵਾਈ, ਤਉ ਲਉ ਝਵ ਦੁਸ਼ਟ ਜੱਟ ਭਿਆਈ।
ਉਹਨਾਂ ਨੇ ਸਿੰਘਾਂ ਦੇ ਘਰਾਂ ਦੇ ਚਾਰ ਚੁਫੇਰੇ ਜਿਹੜੀ ਤੁਰਕ ਸੈਨਾ ਉਹ ਖੜੀ ਕਰ ਦਿੱਤੀ ਹੈ। ਉਦੋਂ ਝੱਟ ਹੀ ਦੁਸ਼ਟ ਜੱਟ ਵੀ ਆ ਗਏ। ਤੁਰਕ ਫੌਜ ਤਾਂ ਘੋੜਿਆਂ ਤੇ ਸਵਾਰ ਪਹਿਲਾਂ ਹੀ ਆ ਗਏ, ਇਹ ਦੁਸ਼ਟ ਮਗਰੋਂ ਪੈਦਲ ਆ ਗਏ ਹਨ।
ਘੇਰਾ ਕੀਨੋ ਬਹੁਤ ਕੜਾਏ, ਅੰਦਰੋਂ ਜਾਨ ਨ ਕੁੱਤੋਂ ਪਾਏ।
ਬਈ ਤਕੜਾਈ ਕਰਕੇ ਘੇਰਾ ਪਾਇਆ, ਬੜੀ ਸਲਾਹ ਕਰ ਲਈ ਹੈ, ਅੰਦਰੋਂ ਕੁੱਤਾ ਬਿੱਲਾ ਵੀ ਬਾਹਰ ਨਾ ਜਾ ਪਾਏ। ਜੇ ਇਹਨਾਂ ਦਾ ਕੋਈ ਕੁੱਤਾ ਬਿੱਲਾ ਵੀ ਉਹ ਵੀ ਬਾਹਰ ਨਹੀਂ ਨਿਕਲਣ ਦੇਣਾ, ਪਤਾ ਕੁਛ ਨਹੀਂ ਹੋਰ ਰੂਪ ਧਾਰ ਕੇ ਨਿਕਲ ਨਾ ਜਾਣ। ਕਹਿੰਦੇ ਇਹਨਾਂ ਤੁਰਕਾਂ ਨੂੰ ਸ਼ੱਕ ਹੈ।
ਦੋਹਰਾ। ਜਿਮ ਦੁਸ਼ਟ ਸੁਲਤਾਨੀ ਜੱਟ ਕਹੈ, ਤਿਵੇਂ ਤੁਰਕ ਕਮਾਏ।
ਜਿਵੇਂ ਸੁਲਤਾਨੀਏ ਦੁਸ਼ਟ ਜੱਟ ਕਹਿੰਦੇ ਸਨ, ਤੁਰਕ ਉਵੇਂ ਹੀ ਕਰਦੇ ਹਨ, ਉਸੇ ਅਨੁਸਾਰ ਮੰਨ ਲੈਂਦੇ ਨੇ।
ਰਲ ਮਿਲ ਦੋ ਸਿੰਘ ਕਟੇ, ਲੱਭਿਓ ਸੋ ਛੱਡਿਓ ਨਾਹੇ।
ਸੁਲਤਾਨੀਏ ਜੱਟਾਂ ਨੇ ਤੇ ਫੌਜ ਨੇ ਰਲ ਕੇ ਦੋਵਾਂ ਨੇ ਸਿੰਘਾਂ ਨੂੰ ਘੇਰ ਲਿਆ। ਕਹਿੰਦੇ ਜੋ ਵੀ ਸਿੰਘ ਆਏ ਉਹ ਮਾਰੇ ਹਨ।
ਚੌਦਾਂ ਲੱਭੇ ਉਨ ਵੱਡਨ ਕੇ, ਸੋ ਪੁਰਸ਼ ਦੀਨੇ ਕਾਟ।
ਭਾਈ ਰਤਨ ਸਿੰਘ ਕਹਿੰਦੇ ਉਹਨਾਂ ਰੰਧਾਵਿਆਂ ਦੇ ਜੋ ਵੱਡੇ ਵਡੇਰੇ ਸਨ ਉਹ ਚੌਦਾਂ ਸਿੰਘ ਲੱਭੇ, ਉਹਨਾਂ ਚੌਦਾਂ ਦੇ ਚੌਦਾਂ ਹੀ ਮਾਰ ਦਿੱਤੇ।
ਉਹਨਾਂ ਸਿੰਘਨ ਕੀ ਕੁੱਲ ਸਮਝ, ਔਰ ਦੀਏ ਕਟ ਕਾਟ।
ਉਹਨਾਂ ਸਿੰਘਾਂ ਦੀ ਕੁੱਲ ਸਮਝ ਕੇ ਮਾਈਆਂ, ਬੀਬੀਆਂ, ਬੱਚੇ ਜਿਹੜੇ ਹੋਰ ਜਿਹੜੇ ਵੀ ਅੱਗੇ ਆਏ ਸਭ ਤੇ ਤਲਵਾਰ ਚਲਾ ਦਿੱਤੀ, ਸਭ ਨੂੰ ਮਾਰ ਦਿੱਤਾ ਹੈ।
ਚੌਪੇ। ਜੋ ਕੋ ਉਨਕੀ ਦ੍ਰਿਸ਼ਟੀ ਆਇਆ, ਸੋ ਤੋ ਤੇਗਨ ਮੱਧ ਕਟਾਇਆ।
ਕਹਿੰਦੇ ਜਿਹੜਾ ਵੀ ਉਹਨਾਂ ਦੀ ਨਿਗਾਹ ਚੜਿਆ ਹੈ ਉਹਨਾਂ ਤੇਗਾਂ ਨਾਲ ਘਰਾਂ ਦੇ ਵਿੱਚ ਜਾ ਕੇ ਉਹਨਾਂ ਨੂੰ ਕਟਵਾ ਦਿੱਤਾ ਹੈ।
ਅਕੈ ਕਿਤੈ ਉਨ ਹੋਊਗ ਗਇਓ, ਇਮ ਕਰ ਟੰਡ ਮੂਲ ਨਾ ਹੋਇਗ।
ਕਹਿੰਦੇ ਜਾਂ ਜਿਹੜਾ ਕਿਤੇ ਹੋਰ ਰਿਸ਼ਤੇਦਾਰੀ ਵਿੱਚ ਗਿਆ ਹੋਵੇ, ਤੁਰਕਾਂ ਨੇ ਇੰਨੀ ਤਕੜਾਈ ਕਰਕੇ ਮਾਰਿਆ ਸਿੰਘਾਂ ਨੂੰ, ਇਉਂ ਸਿੰਘਾਂ ਵਿੱਚੋਂ ਕੋਈ ਵਿਰਲਾ ਵਾਂਝਾ ਰਹਿ ਗਿਆ ਹੋਵੇ ਤਾਂ ਰਹਿ ਗਿਆ ਹੋਵੇ, ਨਹੀਂ ਤਾਂ ਸਿੰਘਾਂ ਨੂੰ ਐਸੇ ਘੇਰੇ ਪਾ ਕੇ ਮਾਰਿਆ ਕਿ ਇਹਨਾਂ ਵਿੱਚੋਂ ਕੋਈ ਨਾ ਬਚੇ। ਪਰ ਵਾਹਿਗੁਰੂ ਐਸਾ ਹੈ, ਉਹ ਸਭ ਦੀ ਜੜ ਰੱਖਦਾ ਹੈ। ਸੋ ਜਿਸ ਤੇ ਪਰਮੇਸ਼ਰ ਦੀ ਕਿਰਪਾ ਹੋਵੇ ਉਹਨੂੰ ਕੌਣ ਮਾਰ ਸਕਦਾ ਹੈ? ਜਦੋਂ ਇਹ ਸਾਡੇ ਪੁਰਖਿਆਂ ਦਾ ਇਤਿਹਾਸ ਪੜ੍ਹਦੇ ਆ ਨਾ, ਕਿੰਨੇ ਬਿਖੜੇ ਸਮੇਂ ਲੰਘ ਕੇ ਉਹਨਾਂ ਇਸ ਬੂਟੇ ਨੂੰ ਹਰਿਆ ਭਰਿਆ ਰੱਖਿਆ।
ਉਹਨਾਂ ਸਿਦਕ ਭਰੋਸਾ ਨਹੀਂ ਛੱਡਿਆ। ਹੁਣ ਸਭ ਤੋਂ ਵੱਡਾ ਵਿਸ਼ਾ ਹੈ ਸਾਡੇ ਅੰਦਰ ਦੀ ਅੱਜ ਦੀ ਢਹਿੰਦੀ ਕਲਾ, ਸਾਡੇ ਅੰਦਰ ਦੀ ਉਹ ਬਿਰਤੀ ਜੋ ਭਰੋਸੇ ਹੀਣੀ ਹੈ, ਸਿਦਕ ਹੀਣੀ ਹੈ। ਅੱਜ ਅਸੀਂ ਉਹਨੂੰ ਇਕਾਗਰ ਕਰੀਏ ਇਤਿਹਾਸ ਨੂੰ ਸੁਣ ਕੇ ਕਿ ਸਾਡੇ ਪੁਰਖਿਆਂ ਸਭ ਕੁਝ ਦਾਅ ਉੱਤੇ ਲਾ ਦਿੱਤਾ। ਉਹਨਾਂ ਦੀ ਸੁਰਤ ਵਿੱਚ ਮਹਿਜ਼ ਕੇਵਲ ਅਕਾਲ ਪੁਰਖ ਵਾਹਿਗੁਰੂ ਸੀ, ਆਪਣੀ ਕੌਮ ਦੀ ਹੋਂਦ ਸੀ। ਉਹਨਾਂ ਬੜੀ ਬਹਾਦਰੀ ਦੇ ਨਾਲ ਯੋਧੇ ਬਣ ਕੇ ਕੌਮ ਦੀ ਵਾਂਗਡੋਰ ਸੰਭਾਲੀ ਹੈ।
ਸਹਿਓ ਇਮੈ ਦੁਖ ਸਿੰਘਨ ਮਝੈਲਨਾ, ਮੁੜ ਜਾਣੈ ਰਾਜ ਪੰਥ ਪਾਇਓ। ਹੋ
ਜਿਹੜਾ ਸਿੰਘ ਕਹਿੰਦਾ ਸੀ ਰਾਜ ਮਿਲੇਗਾ, ਇਹ ਸਾਰੇ ਦੇ ਸਾਰੇ ਮਾਰ ਦਿੱਤੇ ਹਨ। ਸ਼ੰਕਾਵਾਦੀ ਸ਼ੰਕਾ ਕਰਦਾ ਹੈ ਕਿ ਇਹਨਾਂ ਨੂੰ ਕੀ ਮਿਲਿਆ। ਇਹਨਾਂ ਗੁੱਸੇਖੋਰ ਮਝੈਲਾਂ ਨੇ ਜਾਣੋ ਮੁੜ ਕੇ ਪੰਥ ਦਾ ਰਾਜ ਪ੍ਰਾਪਤ ਕੀਤਾ ਹੈ।
ਉਨ ਸਿਰ ਤੇ ਪਰੇ ਪਾਤਸ਼ਾਹੀ ਤਕਾਈ, ਹੋ ਤਉ ਹੰਨੇ ਹੰਨੇ ਉਨ ਲੱਭੀ ਪਾਤਸ਼ਾਹੀ।
ਉਹਨਾਂ ਸਿੰਘਾਂ ਨੇ ਸਿਰੋਂ ਪਰੇ ਪਾਤਸ਼ਾਹੀ ਤਕਾਈ ਹੈ। ਜੇ ਸਿਰ ਵੀ ਲੱਗ ਜਾਏ ਫਿਰ ਵੀ ਪਾਤਸ਼ਾਹ ਹੈ ਉਹ। ਤਾਂ ਉਹਨਾਂ ਨੇ ਘੋੜੇ ਦੀਆਂ ਕਾਠੀ ਕਾਠੀ ਨੂੰ ਜਿਹੜੀ ਉਹ ਪਾਤਸ਼ਾਹੀ ਬਣਾ ਲਿਆ।